ਦੋਸਤੋ, Punjabi Tabsra ਦੇ ਐਪੀਸੋਡ ਵਿੱਚ ਤੁਹਾਡਾ ਸਵਾਗਤ। ਤੇ ਅੱਜ ਆਪਾਂ ਜਿਹੜੀ ਹਲਕੀ ਫੁਲਕੀ ਗੱਲ ਕਰਨੀ ਆ, ਉਹ ਹੈ ਸ਼ੋਸ਼ਲ ਮੀਡੀਆ, ਉਦਾਸੀ ਤੇ ਸਾਡੇ ਮੂਡ ਦੇ ਮਿਜਾਜ, ਸਾਡਾ ਸੁਭਾਅ। ਮੇਰਾ ਦੋਸਤ ਇੱਕ ਕਾਫੀ ਚੜ੍ਹਦੀ ਕਲਾ ਵਾਲਾ ਸੀ, ਇੱਕਦਮ ਉਦਾਸ ਜਿਹਾ ਰਹਿਣ ਲੱਗਿਆ। ਮਤਲਬ ਕਿ ਆਪਾਂ ਕਹਿੰਦੇ ਹਾਂ ਮਨਾਂ ਦੇ ਵਿੱਚ ਮਾਰੂਥਲ ਕਿਵੇਂ ਵੱਧ ਰਿਹਾ ਲੋਕਾਂ ਦੇ, ਸਭ ਕੁਝ ਹੁੰਦੇ ਸੁੰਦੇ, ਗੱਡੀਆਂ, ਕੋਠੀਆਂ, ਕਾਰਾਂ, ਤਾਂ ਉਹ ਕਿਉਂ ਵੱਧ ਰਿਹਾ? ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਤੂੰ ਬੜਾ ਉਦਰਿਆ ਜਿਹਾ ਰਹਿਣਾ, ਕੀ ਗੱਲ ਹੋ ਗਈ? ਉਹ ਕਹਿੰਦਾ ਮੈਨੂੰ ਨਾ ਯਾਰ ਐਂ ਲੱਗਦਾ ਵੀ ਮੈਂ ਉਦਾਸੀ ਤੇ ਮਤਲਬ ਕਿ ਅਫਸੋਸ ਤੇ ਜਾਵਾਂ, ਕਿਸੇ ਦੇ ਦੁੱਖ ਤੇ ਜਾਵਾਂ, ਮੈਂ ਉਹਨਾਂ ਨਾਲ ਦੁੱਖ ਵੰਡਾਵਾਂ। ਜਦੋਂ ਮੈਨੂੰ ਵਿਆਹ ਤੇ ਜਾਣਾ ਪੈ ਜੇ, ਕਿਸੇ ਦੇ ਬਰਥਡੇ ਤੇ ਜਾਣਾ ਪੈ ਜੇ, ਮੈਨੂੰ ਬਹੁਤ ਔਖਾ ਲੱਗਦਾ। ਮੈਂ ਬੜਾ ਹੈਰਾਨ ਹੋਇਆ ਵੀ ਯਾਰ ਗੱਲ ਕੀ ਹੋ ਗਈ ਇਹ, ਹਨਾ? ਸੋ ਉਹਦੇ ਮਤਲਬ ਕਿ ਮੂਡ ਦੇ ਵਿੱਚ ਕੁਛ ਉਦਾਸੀ ਜ਼ਿਆਦਾ ਭਰੂ ਹੋ ਗਈ। ਹੁਣ ਆਪਾਂ ਦੂਜੀ ਗੱਲ ਇਹਦੇ ਨਾਲ ਜੁੜਦੀ ਕਰਦੇ ਹਾਂ ਵੀ ਇਹ ਵਰਤਾਰੇ ਕਿਉਂ ਵਾਪਰ ਰਹੇ ਨੇ। ਸ਼ੋਸ਼ਲ ਮੀਡੀਆ ਦੀ ਗੱਲ ਕਰ ਲਓ ਆਪਾਂ, ਸਾਰਾ ਦਿਨ ਹਰੇਕ ਬੰਦਾ ਬਿਜੀ ਆ, ਈਵਨ ਅਫਸਰ, ਲੀਡਰ ਜਿਹੜੇ ਪਰਜਾ ਨੂੰ ਮਿਲਦੇ ਨੇ, ਲੋਕਾਂ ਨੂੰ ਮਿਲਦੇ ਨੇ। ਮੈਂ ਆਮ ਦੇਖਿਆ ਕਿ ਜ਼ਿੰਮੇਵਾਰ ਬੰਦੇ, ਉਹਨਾਂ ਦੀ ਲੋੜ ਹੁੰਦੀ ਆ ਉਸ ਇਕੱਠ ਦੇ ਵਿੱਚ, ਉਹ ਫੋਨ ਤੇ ਬਸ ਦੇਖੀ ਜਾਂਦੇ ਹੁੰਦੇ ਆ। ਦੇਖਣ ਵਾਲੇ ਬੰਦਿਆਂ ਨੂੰ ਵੀ ਬੜਾ ਭੈੜਾ ਪ੍ਰਭਾਵ ਜਾਂਦਾ, ਪਰ ਗੁਲਾਮ ਆਪਾਂ ਸਾਰੇ ਇੰਨੇ ਹੋ ਗਏ ਇਸ ਚੀਜ਼ ਦੇ ਕਿ ਆਪਾਂ ਇਹਦਾ ਖਹਿੜਾ ਨਹੀਂ ਛੱਡ ਰਹੇ, ਪਲ ਪਲ ਦੀ ਜਾਣਕਾਰੀ। ਖੈਰ, ਜਿਹੜੀ ਸ਼ੋਸ਼ਲ ਮੀਡੀਆ ਤੇ ਜਾਣਕਾਰੀ ਆ ਜਾਂ ਸ਼ੋਸ਼ਲ ਮੀਡੀਆ ਦੀ ਚਮਕ ਆ ਜਾਂ ਸ਼ੋਸ਼ਲ ਮੀਡੀਆ ਦੀ ਅਸਲੀਅਤ ਆ, ਉਹ ਦੋ ਚਾਰ ਪਰਸੈਂਟ ਹੀ ਆ। ਪਚਾਨਵੇਂ ਪਰਸੈਂਟ ਜਿਹੜੀ ਚੀਜ਼ ਆ ਉਹ ਸਾਰੀ ਫੇਕ ਆ, ਸਾਰੀ ਬੋਗਸ ਆ, ਸਾਰੀ ਫਿਲਟਰਾਂ ਵਾਲੀ ਆ। ਤੇ ਆਪਾਂ ਇਹਦੇ ਇੰਨੇ ਕੁ ਗੁਲਾਮ ਹੋ ਗਏ ਜਾਂ ਇੰਨੇ ਕੁ ਆਪਾਂ ਨੂੰ ਨਸ਼ਾ ਲੱਗ ਗਿਆ, ਇਹਦੇ ਚੋਂ ਨਿਕਲਣਾ ਔਖਾ। ਪਰ ਇਹਦੇ ਬੈਡ ਇਫੈਕਟ ਜਿਹੜੇ ਹੈਗੇ ਨੇ, ਬੁਰ- ਜਿਹੜਾ ਦੁਰਪ੍ਰਭਾਵ ਆ, ਉਹ ਬਹੁਤ ਪੈ ਰਹੇ ਨੇ। ਅੱਜ ਜੇ ਕਿਸੇ ਬੰਦੇ ਦੀ ਸਿਹਤ ਨੂੰ ਕੋਈ ਪ੍ਰੋਬਲਮ ਆ ਜੇ, ਕੋਈ ਬੀਪੀ ਵਧਣ ਲੱਗ ਜੇ, ਤਾਂ ਡਾਕਟਰ ਵੀ ਕਹਿਣ ਲੱਗ ਗਏ ਭਾਈ ਇਹਨੂੰ ਸ਼ੋਸ਼ਲ ਮੀਡੀਆ ਤੋਂ ਪਾਸੇ ਰੱਖੋ। ਤੇ ਇਹਦੇ ਨਾਲ ਜੁੜਦੀ ਗੱਲ ਇਹ ਹੈ ਕਿ ਪਿੱਛੇ ਜੇ ਮੇਰੇ ਸਰਕਲ ਦੇ ਵਿੱਚ ਇੱਕ ਮਹਿਲਾ ਪੜ੍ਹੀ ਲਿਖੀ, ਉਮਰ ਸੀ ਸੱਠ ਕੁ ਸਾਲ, ਵਧੀਆ ਪੜ੍ਹੀ ਲਿਖੀ ਸੀ, ਉਹ ਖੁਦਕੁਸ਼ੀ ਕਰ ਗਏ। ਤਾਂ ਜਦੋਂ ਪੁੱਛਿਆ ਵੀ ਗੱਲ ਕੀ ਹੋਈ, ਉਹ ਕਹਿੰਦੇ ਵੀ ਨਾ ਪਿੱਛੇ ਜਿਹੇ ਹੜ੍ਹ ਆਏ ਸੀ ਆਪਣੇ ਪੰਜਾਬ 'ਚ, ਕਹਿੰਦੇ ਇਹ ਬਹੁਤ ਦੇਖਣ ਲੱਗ ਗਈ ਸੀ ਸ਼ੋਸ਼ਲ ਮੀਡੀਆ, ਸਾਰਾ ਦਿਨ ਦੇਖੀ ਜਾਂਦੀ ਵੀ ਇੱਥੇ ਬੰਦਾ ਡੁੱਬ ਰਿਹਾ, ਇੱਥੇ ਲੋਕ ਕਿਸ਼ਤੀ ਨਹੀਂ ਜਾ ਰਹੀ, ਇੱਥੇ ਆਹ ਚੀਜ਼ ਹੋ ਰਹੀ ਹੈ, ਇੱਥੇ ਨਹਿਰ ਟੁੱਟ ਗਈ, ਇੱਥੇ ਬੰਨ੍ਹ ਟੁੱਟ ਗਿਆ, ਮਤਲਬ ਮੂਡ ਹੀ ਕਹਿੰਦੇ ਸਾਰਾ ਚੇਂਜ ਹੋ ਗਿਆ। ਸੋ ਤੁਸੀਂ ਦੇਖੋ ਜਿਹੜੇ ਸੈਂਸਿਟਿਵ ਲੋਕ ਨੇ, ਜਿਹੜੇ ਸੰਵੇਦਨਸ਼ੀਲ ਲੋਕ ਆ, ਉਹਨਾਂ ਤੇ ਸ਼ੋਸ਼ਲ ਮੀਡੀਆ ਕਿੰਨਾ ਗਲਤ ਅਸਰ ਪਾ ਰਿਹਾ। ਜਿਹੜੇ ਉਹ ਬਰਦਾਸ਼ਤ ਨਹੀਂ ਕਰ ਸਕਦੇ, ਉਹਨਾਂ ਨੂੰ ਪਤਾ ਨਹੀਂ ਇਸ ਗੱਲ ਦਾ ਵੀ ਸਾਡੀ ਇੰਨੀ ਸਹਿਣ ਸ਼ਕਤੀ ਹੈ ਨਹੀਂ ਵੀ ਅਸੀਂ ਦੇਖੀ ਤਾਂ ਜਾਂਦੇ ਹਾਂ, ਪਰ ਸਾਡੇ ਤੇ ਅਸਰ ਗਲਤ ਪਾ ਰਿਹਾ ਇਹ ਚੀਜ਼। ਸੋ ਉਹਨਾਂ ਨੂੰ ਜ਼ਰੂਰ ਇਸ ਗੱਲ ਦੀ ਬਚਤ ਰੱਖਣੀ ਬਣਦੀ ਆ। ਸੋ ਹੁਣ ਆਪਾਂ ਜਿਵੇਂ ਪ੍ਰੋਗਰਾਮ ਦੇ ਵਿੱਚ ਦੋਸਤੋ ਉਦਾਹਰਨ ਇੱਕ ਸਾਂਝੀ ਕਰਦੇ ਹੁੰਦੇ ਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਲਾਂ। ਬੁੱਲ੍ਹਿਆ ਮਨ ਦਾ ਕੀ ਸਮਝਾਉਣਾ, ਇਧਰੋਂ ਪੱਟ ਕੇ ਉਧਰ ਲਾਉਣਾ। ਜਿਵੇਂ ਆਪਾਂ ਕਹਿੰਦੇ ਆ ਨਾ, ਬੰਦੇ ਚੜ੍ਹਦੀ ਕਲਾ ਵਾਲੇ ਹੁੰਦੇ ਆ, ਜੇ ਉਹਨਾਂ ਨੂੰ ਅੱਧਾ ਗਲਾਸ ਪਾਣੀ ਦਾ ਦਿਖਾ ਕਹਿ ਦੇ ਵੀ ਖਾਲੀ ਆ ਜਾਂ ਭਰਿਆ, ਉਹ ਕਹਿਣਗੇ ਅੱਧਾ ਭਰਿਆ। ਤੇ ਛੋਟੀਆਂ ਛੋਟੀਆਂ ਇਹ ਟ੍ਰਿਕ ਨੇ ਆਪਣੇ। ਸੋ ਇੱਕ ਜੈਂਟਲਮੈਨ, ਇੱਕ ਲੇਡੀ ਸੀ ਤੇ ਉਹਦੇ ਦੋ ਬੇਟੀਆਂ ਹੀ ਬੇਟੀਆਂ ਸੀ।
ਉਹਦੀ ਜਿਹੜੇ ਉਹਦੇ ਦੋਨੇ ਜਵਾਈ ਸੀ, ਇੱਕ ਦੀ ਛਤਰੀਆਂ ਦੀ ਦੁਕਾਨ ਸੀ ਤੇ ਇੱਕ ਦੀ ਦੁਕਾਨ ਸੀਗੀ ਆਈਸਕ੍ਰੀਮ ਦੀ। ਸੋ ਜਿੱਦੇ ਮੌਸਮ ਵਧੀਆ ਹੋਇਆ ਕਰੇ, ਹਵਾ ਚੱਲਿਆ ਕਰੇ, ਸੁਹਾਵਣਾ ਮੌਸਮ ਆ, ਉਹ ਮੱਥਾ ਫੜ ਕੇ ਬਹਿ ਜਾਇਆ ਕਰੇ। ਉਹਨੂੰ ਪੁੱਛ ਉਹ ਸੋਚੀ ਜਾਇਆ ਕਰੇ ਵੀ ਅੱਜ ਤਾਂ ਛਤਰੀਆਂ ਨਹੀਂ ਵਿਕਣੀਆਂ, ਨਾ ਤਾਂ ਬਹੁਤੀ ਧੁੱਪ ਆ ਤੇ ਨਾ ਬਾਹਲੀ ਵਰਖਾ, ਤੇ ਵੀ ਮੇਰੇ ਜਵਾਈ ਦੀ ਦੁਕਾਨ ਬੰਦ ਹੋ ਜਾਏ ਤਾਂ ਕਾਰੋਬਾਰ ਹੀ ਨਹੀਂ ਚੱਲਣਾ। ਦੂਜੇ ਪਾਸੇ ਜਦੋਂ ਜਿਹੜਾ ਹੈਗਾ ਮੌਸਮ 'ਚ ਤਪਸ਼ ਆ ਜਾਇਆ ਕਰੇ ਜਾਂ ਆਪਾਂ ਕਹਿ ਲਈਏ ਬਾਰਿਸ਼ ਰੁਕ ਜਾ ਕਰੇ ਤੇ ਮੌ ਜਿਹੜਾ ਹੈਗਾ ਠੰਡ ਹੋ ਜੇ, ਤਾਂ ਉਹ ਇਹ ਸੋਚਣ ਲੱਗ ਜਾ ਕਰੇ ਅੱਜ ਮੇਰੇ ਜਿਹੜਾ ਜਵਾਈ ਆ ਉਹਦੀ ਆਈਸਕ੍ਰੀਮ ਨਹੀਂ ਵਿਕਣੀ, ਤਾਂ ਉਹ ਫਿਰ ਦੁਖੀ ਹੋ ਜਾ ਕਰੇ। ਤਾਂ ਉਸ ਤੋਂ ਬਾਅਦ ਮਤਲਬ ਕਿ ਮੌਸਮ ਦੇ ਨਾਲ ਉਹਦੀ ਖੁਸ਼ੀ ਗਮੀ ਹੋ ਜਾਇਆ ਕਰੇ। ਤੇ ਇਹ ਆਪਾਂ ਕੀ ਕਹਿੰਦੇ ਹੁੰਦੇ ਆ ਵੀ ਕਈ ਵਾਰੀ ਨਾ ਆਪਾਂ ਸਾਰੀਆਂ ਚੀਜ਼ਾਂ ਆਪਾਂ ਨੂੰ ਦਿੱਤੀਆਂ ਨੇ ਪਰਮਾਤਮਾ ਨੇ, ਕੁਦਰਤ ਨੇ, ਨੜਿਨਵੇਂ ਚੀਜ਼ਾਂ ਆਪਾਂ ਨੂੰ ਦੇਤੀਆਂ, ਆਪਾਂ ਨੜਿਨਵੇਂ ਨਹੀਂ ਝਾਕਦੇ, ਆਪਾਂ ਜਿਹੜੀ ਇੱਕ ਹੈ ਨਹੀਂ ਉਹ 'ਤੇ ਜਾ ਖੜਦੇ ਹਾਂ ਵੀ ਇਹ ਪਹਿਲਾਂ ਪੂਰੀ ਕਰੋ। ਦੇਖੋ, ਜਿਹੜਾ ਬੈਲੈਂਸ ਆ ਕੁਦਰਤ ਦਾ, ਪਰਫੈਕਸ਼ਨ ਆ ਜਿਹੜੀ, ਸੰਪੂਰਨਤਾ ਕਿਤੇ ਨਹੀਂ ਹੁੰਦੀ, ਚੰਦ ਦੇ ਵਿੱਚ ਵੀ ਦਾਗ ਆ। ਤੋ ਆਪਾਂ ਕੀ ਕਰਦੇ ਹਾਂ? ਆਪਾਂ ਉਸ ਚੀਜ਼ ਨੂੰ ਪੂਰਨਤਾ ਭਾਲਦੇ ਹਾਂ। ਬਹਰਹਾਲ ਉਸ ਲੇਡੀ ਨੂੰ ਇੱਕ ਮਿਲਿਆ ਬੰਦਾ, ਉਹ ਕਹਿੰਦਾ ਬੇਬੇ ਕੀ ਗੱਲ ਆ, ਰੋਣ ਲੱਗ ਗਈ। ਉਹ ਕਹਿੰਦਾ ਵੀ ਜਦੋਂ ਉਹਨੂੰ ਸਮੱਸਿਆ ਦੱਸੀ, ਉਹ ਕਹਿੰਦਾ ਮਾਤਾ ਤੂੰ ਪਾਗਲ ਹੋ ਗਈ, ਮੌਸਮ ਥੋੜ੍ਹੀ ਬਦਲ ਸਕਦੇ ਹਾਂ ਆਪਾਂ, ਕੁਦਰਤ ਨੂੰ ਥੋੜ੍ਹੀ ਬਦਲ ਸਕਦੇ ਹਾਂ। ਕੁਦਰਤ ਨੇ ਤਾਂ ਆਪਦੇ ਹਿਸਾਬ ਨਾਲ ਚੱਲਣਾ, ਪਰ ਤੁਸੀਂ ਆਪਦੇ ਮੂਡ ਨੂੰ, ਆਪਦੇ ਸੁਭਾਅ ਨੂੰ ਕੁਦਰਤ ਦੇ ਅਨੁਕੂਲ ਕਰ ਲਓ। ਉਹ ਕਹਿੰਦੀ ਕਿਵੇਂ? ਉਹ ਕਹਿੰਦਾ ਵੀ ਜਿੱਦਾਂ ਪੂਰੀ ਬਾਰਿਸ਼ ਪਵੇ ਉਦੋਂ ਤੂੰ ਖੁਸ਼ ਹੋਇਆ ਕਰ, ਮੇਰੇ ਜਵਾਈ ਦੀਆਂ ਛਤਰੀਆਂ ਵਿਕ ਰਹੀਆਂ ਨੇ, ਤੇ ਜਿੱਦੇ ਪੂਰੀ ਧੁੱਪ ਹੋ ਜੇ ਤੂੰ ਫਿਰ ਪੂਰੀ ਖੁਸ਼ ਹੋਇਆ ਕਰ ਵੀ ਮੇਰੇ ਆਈਸਕ੍ਰੀਮ ਵਾਲਾ ਜਵਾਈ ਹੈ ਜਿਹੜਾ, ਉਹਦੀ ਚੜ੍ਹਦੀ ਕਲਾ ਦੇ ਵਿੱਚ ਆ, ਵੀ ਉਹਦੀ ਆਈਸਕ੍ਰੀਮ ਵਿਕ ਰਹੀ ਆ, ਵੀ ਤੂੰ ਨੈਗੇਟਿਵ ਪਾਸੇ ਕਿਉਂ ਜਾਂਦੀ ਆ? ਸੋ ਆਪਾਂ ਜਿਹੜੀ ਸਟੇਟ ਆਫ ਮਾਈਂਡ ਆ, ਇਹਨੂੰ ਆਪਾਂ ਬਿਲਕੁਲ ਚੇਂਜ ਕਰ ਸਕਦੇ ਹਾਂ, ਬਜਾਏ ਇਸ ਗੱਲ ਦੇ ਕਿ ਸਿੰਗ ਫੜ ਕੇ ਆਪਾਂ ਦੂਜੇ ਦੇ ਚੇਂਜ ਕਰੀਏ ਜਾਂ ਕੁਦਰਤ ਨਾਲ ਧੱਕਾ ਕਰੀਏ। ਸੋ ਸਾਰੀਆਂ ਚੀਜ਼ਾਂ ਨੇ ਇੱਕ ਫਲੋ ਦੇ ਵਿੱਚ ਚੱਲਣਾ ਹੁੰਦਾ, ਇੱਕ ਰੂਟੀਨ ਦੇ ਵਿੱਚ ਚੱਲਣਾ ਹੁੰਦਾ, ਉਹਨਾਂ ਨੂੰ ਆਪਾਂ ਨਹੀਂ ਰੋਕ ਸਕਦੇ। ਸੋ ਸੋ ਥੋੜ੍ਹਾ ਜਿਹਾ ਆਪਾਂ ਆਪਣੇ ਆਪ ਤੇ ਜਿਹੜਾ ਕੰਟਰੋਲ ਆ ਉਹ ਕਰਕੇ ਰੋਕ ਸਕਦੇ ਹਾਂ। ਸੋ ਸ਼ੋਸ਼ਲ ਮੀਡੀਆ ਕਹਿ ਲਈਏ ਜਾਂ ਜਿਹੜੀਆਂ ਡਿਜੀਟਲ ਚੀਜ਼ਾਂ ਨੇ, ਇਹਨਾਂ ਨੂੰ ਦੇਖੋ, ਮਤਲਬ ਕਿ ਇੱਕ ਨਾ ਲੂਣ ਮਿਰਚ ਮਸਾਲਾ ਜਦੋਂ ਸਹੀ ਹੁੰਦਾ ਤਾਂ ਉਹ ਸਬਜ਼ੀ ਆਪਾਂ ਕਹਿ ਲਈਏ ਰੈਸਪੀ ਆ ਜਾਂ ਮਿੱਠਾ ਬਹੁਤ ਸਵਾਦ ਬਣ ਜਾਂਦੀ ਆ। ਸੋ ਆਪਾਂ ਥੋੜ੍ਹਾ ਜਿਹਾ ਇਹ ਬੈਲੈਂਸ ਜ਼ਰੂਰ ਸਿੱਖੀਏ। ਸੋ ਛੋਟੀ ਜਿਹੀ ਟਾਕ ਸੀ ਅੱਜ ਦੀ ਆਪਣੀ। ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸ਼ੇਅਰ ਵੀ ਹੋਈ ਆ, ਬੜਾ ਉਹਦੇ ਵਿਊ ਦੇਖੀ ਵੀ ਗਈ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਪਾਂ ਇਸ ਤਰ੍ਹਾਂ ਤੁਹਾਡੇ ਨਾਲ ਸ਼ਬਦਾਂ ਦੀ ਸਾਂਝ, ਗੱਲਾਂ ਬਾਤਾਂ ਕਰਦੇ ਰਹਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।